ਬੰਦੇ ਲੈ ਕੇ ਆ ਰਿਹਾ, ਕੱਲਾ ਸੀ, ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ। ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ, ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ, ਉਹਦਾ ਖੋਲ ਵੀ ਜਿਹੜਾ ਸੀ। ਇਹ ਲੋਕਤੰਤਰ ਹੈ? ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ, ਕਿੱਦਾਂ ਸਾਰਾ ਕੁਝ ਹੋ ਰਿਹਾ? ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਤੇ।
ਆ ਜੇ ਕਿਰਪਾਨ ਆ ਕਿਰਪਾਨ ਭਾਜੀ ਉਹਨਾਂ ਦੀ ਖੋਈ ਜਿਹੜੀ ਆਪਾਂ।
ਆ ਲਓ ਕਿਰਪਾਨ, ਆ ਵੇਖ ਲਓ, ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ। ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ, ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਲੋਕ ਸ਼ਾਂਤ ਪਸੰਦ ਦੇਸ਼ ਦੇ ਵਸਨੀਕ ਲੋਕਾਂ ਨੂੰ ਵਾਅਦੇ ਕਰ ਰਹੇ ਨੇ, ਅਸੀਂ ਪ੍ਰਸ਼ਾਸਨ ਦੇਵਾਂਗੇ। ਆਹ ਪ੍ਰਸ਼ਾਸਨ ਹੈ, ਆਹ ਕੰਮ ਹੈ। ਇਹ ਪਿੰਡ ਚੋਂ ਵੋਟ ਨਹੀਂ ਪੈਣੀ, ਲੋਕ ਇੱਕ ਪੱਕਾ ਆ।
ਇੱਕ ਵੋਟ ਨਹੀਂ ਪੈਣੀ। ਮੈਂ ਚੈਲੰਜ ਕਰਦਾ ਭਾਜੀ ਤੁਹਾਡੇ ਮਾਂ ਦੇ, ਜੇ ਮੇਰੇ ਉੱਗਰ ਰੋਲ ਕੇ ਪਿੰਡ ਚ ਕੰਮ ਤਾਂ ਧਾਰੀਵਾਲ ਜੇ ਮੈਂ ਸਿਆਸਤ ਛੱਡ ਦਾਂਗਾ ਭਾਜੀ। ਮੈਂ ਤੁਹਾਨੂੰ ਚੈਲੰਜ ਕਰਦਾ।
ਹੁਣ ਦੇਖੋ, ਇਹਨਾਂ ਨੂੰ ਪਤਾ ਆ, ਦੇਖੋ ਲੋਕ ਪਿਆਰ ਕਰਦੇ ਕੰਮਾਂ ਨੂੰ, ਜਿਹੜਾ ਲੋਕਾਂ ਨਾਲ ਰਹਿੰਦਾ ਆ ਉਹ ਲੋਕ ਪੱਕੀ ਕੰਮ ਕਰਦੇ ਆ। ਉਹ ਕੰਮ ਕਰੋ, ਲੋਕਾਂ ਤੋਂ ਵੋਟਾਂ ਲਓ।
ਗੁਰਜੀਤ ਔਜਲਾ ਦੀ ਰੈਲੀ ਦੇ ਬਾਹਰ ਨੌਜਵਾਨ ਤੇ ਚੱਲੀ ਗੋਲੀ, ਨੌਜਵਾਨ ਹੋਇਆ ਗੰਭੀਰ ਰੂਪ 'ਚ ਜ਼ਖਮੀ। ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਔਜਲਾ ਦੀ ਰੈਲੀ ਦੇ ਬਾਹਰ ਪੁਰਾਣੀ ਰੰਜਿਸ਼ ਤਹਿਤ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਗੋਲੀ ਚਲਾ ਦਿੱਤੀ ਗਈ ਤੇ ਇਸ ਹਮਲੇ ਵਿੱਚ ਲਵਲੀ ਕੁਮਾਰ ਨਾਮ ਦਾ ਨੌਜਵਾਨ ਜ਼ਖਮੀ ਹੋ ਗਿਆ। ਇਸ ਹਮਲੇ ਤੇ ਨੌਜਵਾਨ ਨੇ ਕਿਹਾ ਕਿ ਉਹ ਗੁਰਜੀਤ ਔਜਲਾ ਦੀ ਰੈਲੀ 'ਚ ਆਇਆ ਸੀ ਤੇ ਕੁਝ ਨੌਜਵਾਨ ਉਸ ਦਾ ਪਿੱਛਾ ਕਰ ਰਹੇ ਸੀ। ਜਦ ਉਹ ਬਾਹਰ ਪਾਣੀ ਪੀਣ ਗਿਆ ਤਾਂ ਗੱਡੀ 'ਚ ਆਏ ਨੌਜਵਾਨਾਂ ਨੇ ਉਸ ਤੇ ਕਿਰਪਾਨਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਜਦ ਉਹ ਕਿਰਪਾਨ ਖੋਹ ਕੇ ਭੱਜਿਆ ਤਾਂ ਉਹਨਾਂ ਵਿੱਚੋਂ ਇੱਕ ਨੌਜਵਾਨ ਨੇ ਉਸ ਤੇ ਗੋਲੀ ਚਲਾ ਦਿੱਤੀ ਤੇ ਉਹ ਗੋਲੀ ਸਿੱਧੀ ਉਸ ਨੌਜਵਾਨ ਦੀ ਬਾਂਹ 'ਚ ਜਾ ਕੇ ਵੱਜੀ। ਤੇ ਉਧਰ ਗੁਰਜੀਤ ਔਜਲਾ ਨੇ ਇਸ ਹਮਲੇ ਪਿੱਛੇ ਆਪ ਉਮੀਦਵਾਰ ਕੁਲਦੀਪ ਧਾਲੀਵਾਲ ਦਾ ਹੱਥ ਦੱਸਿਆ ਹੈ।
ਆਇਆ ਕੀ ਗੱਲਬਾਤ ਹੋਈ ਤੁਹਾਡੀ?
ਮੇਰਾ ਨਾਮ ਲਵਲੀ ਕੁਮਾਰ ਜੀ, ਪਿੰਡ ਉੱਗਰ ਰੋਲਕ ਜੀ। ਮੈਂ ਭਾਜੀ ਇੱਥੇ ਐਮਐਲਏ ਸਰਦਾਰ ਹਰਪ੍ਰਤਾਪ ਸਾਹਿਬ ਅਜਨਾਲਾ ਸਾਹਿਬ ਨੇ ਰੈਲੀ ਔਜਲਾ ਸਾਹਿਬ ਆਉਣਾ ਸੀ। ਅਸੀਂ ਆਪਣੇ ਉੱਥੋਂ ਮੈਂ ਆਇਆ ਸੀਗਾ, ਇੱਥੇ ਆ ਕੇ ਰੈਲੀ 'ਚ ਰੈਲੀ ਭੁਗਤਾ ਰਹੇ ਸੀ। ਔਜਲਾ ਸਾਹਿਬ ਲੇਟ ਹੀ, ਮੈਂ ਬਾਹਰ ਪਾਣੀ ਪੀਣ ਆਇਆ, ਇਹ ਕਿਤੇ ਮੇਰੇ ਮਗਰ ਕਿਤੇ ਮੇਰਾ ਟਾਈਮ ਟੂਮ ਚੁੱਕਦੇ ਫਿਰਦੇ ਮੁੰਡੇ 'ਚ। ਨਾਲ ਇਹਨਾਂ ਕੋਲ ਦੋ ਗੱਡੀਆਂ ਸੀ, ਇੱਕ ਔਡੀ ਗੱਡੀ ਸੀ, ਇੱਕ ਬਰੀਜਾ ਗੱਡੀ ਸੀ। ਮੈਂ ਜੋ ਰੋਹ ਪੀਣ ਡਿਆ ਰੋਡ 'ਤੇ ਉਤਰਦਾ ਸਾਰੀ ਮੇਰੇ ਇਹਨੇ ਕਿਰਪਾਨਾਂ ਮਾਰਨੀਆਂ ਚਾਲੂ ਕਰਤੀਆਂ, ਨਾਲ ਇਹਨਾਂ ਫਾਇਰ ਮਾਰਿਆ। ਉਹਨੇ ਜਦੋਂ ਮੈਂ ਇੱਕ ਕਿਰਪਾਨ ਆ ਜੀ ਭਾਜੀ ਉਹਨਾਂ ਦੀ ਖੋਈ ਹੈ ਮੈਂ ਆਖੋ ਉਹਨਾਂ ਦੀ ਗੱਡੀ ਸੀ, ਤਿੰਨਾਂ ਜਣਿਆਂ ਕੋਲ, ਦੋਵਾਂ ਜਣਿਆਂ ਕੋਲ ਪਿਸਤੌਲ ਸੀ, ਸਰਤਾਜ ਕੋਲ ਤੇ ਅਮਨ ਕੋਲ। ਅਮਨ ਨੇ ਮੇਰੇ ਫਾਇਰ ਮਾਰਿਆ ਜੀ, ਮੇਰੀ ਬਾਂਹ 'ਤੇ ਲੱਗਾ ਜੀ ਅਤੇ ਕਿਰਪਾਨ ਮਾਰੀ ਇਹਨੇ ਮੇਰੇ ਭੱਜ ਮੈਂ ਭੱਜ ਕੇ ਬਾਅਦ 'ਚ ਆਪਣੇ ਸਾਰੇ ਉੱਥੇ ਸੱਜਣ ਇਕੱਠੇ ਹੋ ਗਏ, ਫਿਰ ਉਹ ਬੰਦੇ ਗੱਡੀ ਲੈ ਕੇ ਭੱਜ ਗਏ।
ਕੌਣ ਨੇ ਲੋਕ, ਕਿਉਂ ਇਹ ਕਰ ਰਹੇ ਨੇ?
ਇਹ ਸਾਰੇ ਸੁਖਦੇਵ ਸਿੰਘ ਮਲਵਈ ਨਾਲ ਉਹਨਾਂ ਦੇ ਖੁਦ, ਜਿਹੜੇ ਕਰਕੇ ਅੱਗੇ ਵੀ ਮੇਰਾ ਨਾਲ ਪਰਚਾ ਚੱਲਦਾ। ਮੈਨੂੰ ਜਦੋਂ ਨਹੀਂ ਕਹਿੰਦਾ ਮੈਂ ਤੈਨੂੰ ਮਰਾ ਦੇਣਾ, ਮੈਂ ਮਰਾ ਦੇਣਾ। ਅੱਗੇ ਵੀ ਮੇਰੀ ਇਹਨਾਂ ਪਰਚਾ ਚੱਲਦਾ, ਮੇਰੀ ਸੁਪਰੀਮ ਕੋਰਟ ਜ਼ਮਾਨਤ ਹੋ ਗਈ, ਇਹਨਾਂ ਬੰਦਿਆਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ। ਦੇਖ ਲਓ ਤੁਸੀਂ ਜਾ ਕੇ, ਇਹਨਾਂ ਦੇ 55 ਨੰਬਰ ਮੁਕੱਦਮਾ, 55/23 ਨੰਬਰ ਮੁਕੱਦਮਾ ਇਹਨਾਂ ਦੇ, ਇਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ। ਇਹਨੇ ਮੈਨੂੰ ਅੱਗੇ ਵੀ ਮੈਨੂੰ ਦੋ ਤਿੰਨ ਵਾਰੀ ਚੈਲੰਜ ਕੀਤਾ, ਮੇਰੇ ਗਲ ਪਵਾਏ ਬੰਦੇ, ਅੱਗੇ ਵੀ ਇਹਨਾਂ ਨਾਲ ਹੱਥੋਂ ਪਾਈ ਹੋਈ ਆ। ਹੁਣ ਫਿਰ ਆ ਕੇ ਅੱਜ ਮੇਰੇ ਨਾਲ ਵਧੀਕੀ ਕਰਦੀ ਸ਼ਰੇਆਮ ਰੈਲੀ ਦੇ ਵਿੱਚ। ਉਹ ਚੀਜ਼ ਦਾ ਕੋਈ ਬਸ ਇਲੈਕਸ਼ਨ ਦੀ ਉਹਨਾਂ ਕੋਲ ਬਰਦਾਸ਼ਤ ਹੀ ਨਹੀਂ ਹੁੰਦਾ।
ਕਿਸ ਚੀਜ਼ ਦਾ ਝਗੜਾ?
ਇੱਕ ਕੋਈ ਪਿੰਡ ਇਹਨਾਂ ਦੇ ਆਖੇ ਨਹੀਂ ਲੱਗਦਾ ਭਾਜੀ ਵੋਟ ਕੋਲੋਂ।
ਗੋਲੀ ਚਲਾਈ ਆ ਜਿਹੜਾ, ਉਹ ਲਾਇਸੈਂਸੀ ਪਿਸਤੌਲ ਹੈ ਜਾਂ ਕਿੱਦਾਂ ਜੀ?
ਭਾਜੀ ਇੰਨਾ ਮੈਂ ਨਹੀਂ ਜਾਣਦਾ, ਉੱਥੇ ਸਾਰਿਆਂ ਨੇ ਮੌਕੇ 'ਤੇ ਬੰਦਿਆਂ ਨੇ ਵੇਖਿਆ, ਦੋਵਾਂ ਜਾਣੇ ਕੋਲ ਪਿਸਤੌਲ, ਸ਼ਰੇਆਮ ਗੋਲੀਆਂ ਖੋਲ ਇਹਨਾਂ SHO ਸਾਹਿਬ ਨੂੰ ਆਪਾਂ ਬਰਾਮਦ ਕਰਤਾ ਉੱਥੇ ਜੀ ਭਾਜੀ।
ਭੱਜ ਕੇ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ, ਕੀ ਕੀ ਲੱਗੀਆਂ?
ਆਹ ਕੋ ਭਾਜੀ ਇੱਧਰ ਆਹ ਸਾਰੀ ਉਂਗਲ 'ਚ ਇੱਥੇ ਵੱਜ ਕੇ ਗੋਲੀ ਲੰਘੀ ਹੈ ਜੀ। ਆਹ ਮੇਰੇ ਇੱਥੇ ਕਿਰਪਾਨ ਵੱਜੀ ਹੈ ਜੀ। ਠੀਕ ਹੈ ਜੀ। ਮੈਂ ਉਹਨਾਂ ਕੋ ਮੈਂ ਮੰਗ ਇਹੋ ਕਰਦਾ ਜੀ ਭਾਜੀ ਕਿ ਉਹ ਕੋਈ ਝੂਠਾ ਵਕੂਆ ਨਾ ਬਣਾਵੇ।
ਕੀ ਮੰਗ ਕਰਦੇ?
ਐਸਐਸਪੀ ਸਾਹਿਬ ਨੂੰ ਅੱਗੇ ਵੀ ਪਤਾ ਮੇਰੇ ਤੇ ਝੂਠਾ ਵਕੂਆ ਬਣਾ ਕੇ ਨਾ ਪਰਚਾ ਦਰਜ ਕਰਾਇਆ। ਮੈਂ ਮਾਨਯੋਗ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਦਾ ਵੀ ਇਹਨਾਂ ਦੇ ਬਣਦੀ ਕਾਰਵਾਈ, ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਇਹਨਾਂ ਦੇ ਜੋ ਵੀ ਮੇਰੇ ਤੇ ਪਹਿਲਾਂ ਝੂਠਾ ਪਰਚਾ ਕੀਤਾ, ਉਹ ਵੀ ਇਹਨਾਂ ਦੇ ਉਲਟ ਪਾਇਆ ਜਾਵੇ। ਐਸਐਸਪੀ ਸਾਹਿਬ ਨੂੰ ਮੌਜੂਦਾ ਪਤਾ ਵੀ ਮੇਰੇ ਤੇ ਝੂਠਾ ਪਰਚਾ ਆ।
ਸਾਡੇ ਜਮਾ ਨੇ ਇਹ ਸਰਕਾਰ ਦੇ ਸਾਰੇ ਖੁੱਲ੍ਹੇਆਮ ਸ਼ਰੇਆਮ ਗੁੰਡਾ।
ਸ਼ਰੇਆਮ ਇਹਦੀ ਦੱਬ ਚੱਕ ਲੋ।
ਔਜਲਾ ਸਾਹਿਬ, ਕੀ ਮੰਗ ਕਰ?
ਮੁਰਦਾਬਾਦ, ਮੁਰਦਾਬਾਦ।
ਕੀ ਮੰਗ, ਕੀ ਮੰਗ?
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਗੁਰਦੀਪ ਧਾਲੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਦੀਪ ਧਾਲੀਵਾਲ ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ।
ਭਾਜੀ, ਗੋਲੀ ਆਹੋ।
ਅਸੀਂ ਕੋਈ ਨਹੀਂ ਜੇ ਮੈਂ ਇਲੈਕਸ਼ਨ ਕਮਿਸ਼ਨ ਆ, ਅਸੀਂ ਐਸਐਸਪੀ ਦਾ ਦਫ਼ਤਰ ਨਹੀਂ ਛੱਡਣਾ। ਜੇ ਕਿਤੇ ਮਾਸਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਇੱਧਰ ਹੋ ਗਿਆ ਜੀ, ਆਹ ਹੋ ਗਿਆ, ਤੇ ਜਾਂ ਨਾ ਝੂਠੀ ਛੱਤ, ਕਿਉਂਕਿ ਝੂਠੀ ਸੱਟ ਲਾ ਕੇ ਲੰਮੇ ਪਏ। ਤੇ ਮੈਂ ਤੁਹਾਨੂੰ ਦੱਸਦਾ, ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ। ਆ ਦੇਖੋ ਵੱਡੇ ਆ।
ਕਾਤਲ ਨਾਲ ਰੌਲਾ ਸਿੱਧਾ 300 ਦਾ ਪਰਚਾ ਦੇਣਾ ਜੀ। ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਖੋਲ ਮਿਲ ਗਿਆ, ਮੌਕੇ ਤੇ ਕਿਰਪਾਨਾਂ ਮਿਲ ਗਈਆਂ, ਵੱਢਿਆ ਪਿਆ ਸਾਰਾ ਮੋਟਰਸਾਈਕਲ ਸਾਰਾ ਕੁਛ, ਸਾਰਾ ਕੁਝ ਤਾਂ ਵੱਢਿਆ ਪਿਆ। ਇਹਨਾਂ ਇੱਥੇ ਕੀ ਹੈ? FIR ਕਰਾਓ ਅਗਲਾ ਸਾਹਿਬ, ਇਹ 307 ਦਾ FIR ਕਰਾਓ ਜਲਦੀ।
ਹੁਣੇ ਪਰਚਾ ਲਾਓ
ਹੁਣੇ ਪਰਚਾ ਦਰਜ ਕਰੋ ਇਹਦਾ, ਇਹ ਫੇਰ ਉੱਠਣਾ ਨਹੀਂ, ਇਸ ਤੋਂ ਨਹੀਂ ਉੱਠਣਾ। ਨੰਬਰ ਦੇਣ 307 ਦਾ FIR, ਬੰਦੇ ਪਾਉਣ ਸਾਰੇ ਟੋਟਲ।
ਹਾਂਜੀ ਔਜਲਾ ਸਾਹਿਬ, ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ, ਇਹ ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ। ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ। ਵੋਟਾਂ ਪਾਓ, ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮਾ ਨੇ।
ਸਾਡੇ ਸਾਰੇ ਜਮਾ ਨੇ।
ਸਾਡੇ ਜਮਾ ਨੇ। ਇਹ ਸਰਕਾਰ ਦੇ ਸਾਰੇ ਖੁੱਲ੍ਹੇਆਮ ਸ਼ਰੇਆਮ ਗੁੰਡਾ।
ਸ਼ਰੇਆਮ ਇਹਦੀ ਦੱਬ ਚੱਕ ਲੋ।
ਔਜਲਾ ਸਾਹਿਬ, ਕੀ ਮੰਗ ਕਰ?
ਮੁਰਦਾਬਾਦ, ਮੁਰਦਾਬਾਦ।
ਕੀ ਮੰਗ, ਕੀ ਮੰਗ?
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਗੁਰਦੀਪ ਧਾਲੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਦੀਪ ਧਾਲੀਵਾਲ ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਚਲੇਗੀ।
ਭਾਜੀ, ਗੋਲੀ ਆਹੋ।
ਅਸੀਂ ਕੋਈ ਨਹੀਂ ਜੇ ਮੈਂ ਇਲੈਕਸ਼ਨ ਕਮਿਸ਼ਨ ਆ, ਅਸੀਂ ਐਸਐਸਪੀ ਦਾ ਦਫ਼ਤਰ ਨਹੀਂ ਛੱਡਣਾ। ਜੇ ਕਿਤੇ ਮਾਸਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਇੱਧਰ ਹੋ ਗਿਆ ਜੀ, ਆਹ ਹੋ ਗਿਆ, ਤੇ ਜਾਂ ਨਾ ਝੂਠੀ ਛੱਤ, ਕਿਉਂਕਿ ਝੂਠੀ ਸੱਟ ਲਾ ਕੇ ਲੰਮੇ ਪਏ। ਤੇ ਮੈਂ ਤੁਹਾਨੂੰ ਦੱਸਦਾ, ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ। ਆ ਦੇਖੋ ਵੱਡੇ ਆ।
ਕਾਤਲ ਨਾਲ ਰੌਲਾ ਸਿੱਧਾ 300 ਦਾ ਪਰਚਾ ਦੇਣਾ ਜੀ। ਅੱਜ ਵੀ ਜਾ ਕੇ ਕੋਈ ਸ਼ੱਕ ਨਹੀਂ ਹੈਗਾ। ਖੋਲ ਮਿਲ ਗਿਆ, ਮੌਕੇ ਤੇ ਕਿਰਪਾਨਾਂ ਮਿਲ ਗਈਆਂ, ਵੱਢਿਆ ਪਿਆ ਸਾਰਾ ਮੋਟਰਸਾਈਕਲ ਸਾਹਮਣੇ, ਸਾਰਾ ਕੁਛ, ਸਾਰਾ ਕੁਝ ਤਾਂ ਵੱਢਿਆ ਪਿਆ। ਹੁਣ ਇੱਥੇ ਕੀ ਹੈ? FIR ਕਰਾਓ ਅਗਲਾ ਸਾਹਿਬ, ਇਹ 307 ਦਾ FIR ਕਰਾਓ ਜਲਦੀ।
ਹੁਣੇ ਪਰਚਾ ਲਾਓ।
ਹੁਣੇ ਪਰਚਾ ਦਰਜ ਕਰੋ ਇਹਦਾ।
ਇਹ ਫੇਰ ਉੱਠਣਾ ਨਹੀਂ, ਇਸ ਤੋਂ ਨਹੀਂ ਉੱਠਣਾ। ਨੰਬਰ ਦੇਣ 3-7 ਦਾ FIR ਬੰਦੇ ਪਾਉਣ ਸਾਰੇ ਟੋਟਲ।
ਹਾਂਜੀ ਔਜਲਾ ਸਾਹਿਬ, ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ, ਇਹ ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ। ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ। ਬੰਦੇ ਲੈ ਕੇ ਆ ਰਿਹਾ, ਕੱਲਾ ਸੀ, ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ। ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ, ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ, ਉਹਦਾ ਖੋਲ ਵੀ ਜਿਹੜਾ ਸੀ। ਇਹ ਲੋਕਤੰਤਰ ਹੈ। ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ, ਕਿੱਦਾਂ ਸਾਰਾ ਕੁਝ ਹੋ ਰਿਹਾ। ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਤੇ।
ਕਿਰਪਾਨ ਦੋ ਉਹਨਾਂ ਦੀ ਕਿੱਥੇ
ਆ ਜੇ ਕਿਰਪਾਨ ਆ ਸਰ।
ਆ ਲੋ ਕਿਰਪਾਨ,
ਆ ਚੋ ਕਿਰਪਾਨ ਭਾਜੀ ਉਹਨਾਂ ਦੀ ਖੋਈ ਜਿਹੜੀ ਆਪਾਂ।
ਆ ਵੇਖ ਲਓ, ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ। ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ, ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਲੋਕ ਸ਼ਾਂਤ ਪਸੰਦ ਦੇਸ਼ ਦੇ ਵਸਨੀਕ ਲੋਕਾਂ ਨੂੰ ਵਾਅਦੇ ਕਰ ਰਹੇ ਨੇ, ਅਸੀਂ ਪ੍ਰਸ਼ਾਸਨ ਦੇਵਾਂਗੇ। ਆਹ ਪ੍ਰਸ਼ਾਸਨ ਹੈ, ਆਹ ਕੰਮ ਹੈ। ਇਹ ਪਿੰਡ ਚੋਂ ਵੋਟ ਨਹੀਂ ਪੈਣੀ, ਲੋਕ ਇੱਕ ਪੱਕਾ ਆ।
ਇੱਕ ਵੋਟ ਨਹੀਂ ਪੈਣੀ। ਮੈਂ ਚੈਲੰਜ ਕਰਦਾ ਭਾਜੀ ਤੁਹਾਡੇ ਮਾਂ ਦੇ, ਜੇ ਮੇਰੇ ਉੱਗਰ ਰੋਲ ਕੇ ਪਿੰਡ ਚ ਕੰਮ ਤਾਂ ਧਾਰੀਵਾਲ ਜੇ ਮੈਂ ਸਿਆਸਤ ਛੱਡ ਦਾਂਗਾ ਭਾਜੀ, ਮੈਂ ਤੁਹਾਨੂੰ ਚੈਲੰਜ ਕਰਦਾ।
ਹੁਣ ਦੇਖੋ ਇਹਨਾਂ ਨੂੰ ਪਤਾ ਆ, ਦੇਖੋ ਲੋਕ ਪਿਆਰ ਕਰਦੇ ਕੰਮਾਂ ਨੂੰ, ਜਿਹੜਾ ਲੋਕਾਂ ਨਾਲ ਰਹਿੰਦਾ ਆ ਉਹ ਲੋਕ ਪੱਕੀ ਕੰਮ ਕਰਦੇ ਆ। ਉਹ ਕੰਮ ਕਰੋ, ਲੋਕਾਂ ਦੇ ਵੋਟਾਂ ਲਓ। ਬੰਦੇ ਲੈ ਕੇ ਆ ਰਿਹਾ, ਕੱਲਾ ਸੀ, ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ। ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ, ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ, ਉਹਦਾ ਖੋਲ ਵੀ ਜਿਹੜਾ ਸੀ। ਇਹ ਲੋਕਤੰਤਰ ਹੈ। ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ, ਕਿੱਦਾਂ ਸਾਰਾ ਕੁਝ ਹੋ ਰਿਹਾ। ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਤੇ ਉੱਤੇ।
ਕਿਰਪਾਨ ਦੋ ਉਹਨਾਂ ਦੀ ਕਿੱਥੇ
ਆ ਜੇ ਕਿਰਪਾਨ ਆ ਸਰ।
ਆ ਲੋ ਕਿਰਪਾਨ,
ਆ ਚੋ ਕਿਰਪਾਨ ਭਾਜੀ ਉਹਨਾਂ ਦੀ ਖੋਈ ਜਿਹੜੀ ਆਪਾਂ।
ਆ ਵੇਖ ਲਓ, ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ। ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ, ਉਹ।